ਬੁੱਤ ਆਪਣਾ ਹੀ ਫੋਲ ਕੇ ਵੇਖਿਆ ਤੇ ਵਿੱਚੋਂ ਨਿਕਲਿਆ। ਬੜਾ ਹਨੇਰਾ ਸੀ, ਕੁਝ ਕੁਝ ਦੀਵੇ ਜਗਦੇ ਰਹੇ। ਲੋਕੀ ਜਿਨ੍ਹਾਂ ਨੂੰ ਲੱਭਦੇ ਸੀ, ਉਹ ਖੁਦ ਨੂੰ ਲੱਭਦੇ ਸੀ। ਤਿਤਲੀਆਂ, ਮੋਰਾਂ, ਨਾਗਾਂ ਤੇ ਕਾਰੀਗਰੀ ਕੌਣ ਕਰਦਾ? ਮੈਂ ਝੋਨਾ ਝਾੜਦਾ ਸੀ ਕਿ ਤਿਤਲੀ ਬੈਠੀ। ਲਿਖਾਉਂਦਾ ਪਰਮਾਤਮਾ ਹੈ। ਤੁਸੀਂ ਜੇ ਕਹੋ ਮੈਂ ਖੁਦ ਲਿਖਦਾ, ਮੈਂ ਹੀ ਤਾਂ ਮਾਰਨੀ ਹੈ, ਮੈਂ ਮਾਰੀ ਤਾਂ ਤੂੰ ਬਣਿਆ। ਉਹ ਤਿਤਲੀ ਤੇ ਮੈਂ ਹੱਥ ਲਾਵਾਂ, ਉਹਦੇ ਇੱਕ ਬਿੰਦੂ ਤੇ ਸੱਤ ਏਦਾਂ ਬਿੰਦੂ ਰੈੱਡ ਕਲਰ, ਇੱਧਰ ਸੱਤ, ਇੱਕ ਪੀਲੇ ਦਾ ਏਦਾਂ। ਉਹ ਮੈਂ ਹੱਥ ਲਾਵਾਂ ਤੇ ਇੱਕ ਪਰ ਤੋਂ ਏਦਾਂ, ਤੇ ਜਦੋਂ ਪਰ ਜੁੜੇ ਤੇ ਗੋਲ ਬਣਦਾ, ਜਦੋਂ ਪਰ ਬਣ ਕੇ ਵਿਛੜ ਗਿਆ। ਮੈਂ ਕਿਹਾ ਵਾਹ, ਅਹੀ ਤੁਸੀਂ ਤੇ ਕੋਈ ਕਾਰੀਗਰ ਨਹੀਂ, ਸਭ ਤੋਂ ਵੱਡਾ ਕਾਰੀਗਰ ਤਾਂ ਕੋਈ ਹੋਰ ਹੈ। ਤਿਤਲੀਆਂ, ਮੋਰਾਂ, ਨਾਗਾਂ ਤੇ ਕਾਰੀਗਰੀ ਕੌਣ ਕਰਦਾ? ਐਸਾ ਕੌਣ ਜੋ ਫੁੱਲ ਖੰਡਾਈ ਜਾਂਦਾ? ਗੁਰਾਂ ਆਖਿਆ ਪਵਨ ਗੁਰੂ। ਐਸਾ ਕੌਣ ਜੋ ਹਵਾ ਚਲਾਈ ਜਾਂਦਾ? ਸੱਤ ਰੰਗੀ ਪੀਂਘ ਅੰਬਰ ਤੇ ਕੌਣ ਪਾਉਂਦਾ? ਐਸਾ ਕੌਣ ਜੋ ਚੰਨ ਚੜ੍ਹਾਈ ਜਾਂਦਾ? ਦਿਲ ਅੰਦਰ ਧੜਕਦੀ ਧੜਕਣ ਨੂੰ ਧੜਕਾਵੇ ਕਿਹੜਾ? ਐਸਾ ਕੌਣ ਜੋ ਨਬਜ਼ ਟਪਾਈ ਜਾਂਦਾ? Madho Jhandia ਲੱਭੇ ਉਹ ਚਿੱਤਰਕਾਰ ਕਿਹੜਾ, ਜਿਹੜਾ ਆਪੇ ਬੋਲਦਾ ਆਪ ਬੁਲਾਈ ਜਾਂਦਾ, ਆਪੇ ਲਿਖਦਾ ਆਪ ਮਿਟਾਈ ਜਾਂਦਾ, ਆਪੇ ਜੰਮਦਾ ਆਪ ਮੁਕਾਈ ਜਾਂਦਾ। ਦੋ ਮਿੰਟ ਹੋਰ ਲੱਗ, ਮੈਨੂੰ ਪਤਾ ਕਾਹਲੇ ਪਏ ਤੁਸੀਂ। ਕਿਸੇ ਕੋਲ ਨੀ ਕੋਠਾ ਸੌਣ ਜੋਗਾ, ਕੋਈ ਡੰਗਰਾਂ ਲਈ ਹਵੇਲੀਆਂ ਪਾਈ ਫਿਰਦਾ, ਕੋਈ ਸਾਈਕਲ ਵੀ ਲੈਂਦਾ ਵਿਆਜ ਉੱਤੇ, ਕੋ ਕਾਰਾਂ 'ਚ ਕੁੱਤੇ ਬਿਠਾਈ ਫਿਰਦਾ, ਕੋਈ ਮੱਛਰਾਂ ਨੂੰ ਮਾਰਦਾ ਸੌਂ ਜਾਂਦਾ, ਕੋਈ ਚੂਚਿਆਂ ਨੂੰ ਜਨਰੇਟਰ ਲਾਈ ਫਿਰਦਾ। ਜਿਨ੍ਹਾਂ ਪੱਥਰਾਂ ਹੇਠ ਆਣ ਮਰੇ ਗਰੀਬ ਲੱਖਾਂ, ਕੋਈ ਉਹਨਾਂ ਤੇ ਵੀ ਮੰਜ਼ਲ ਪਵਾਈ ਫਿਰਦਾ। ਰਾਣਾ ਲੱਭਦਾ ਫਿਰੇ ਉਹ ਮਾਲਕ ਨੂੰ ਜੋ ਸਾਰੀ ਇਹ ਖੇਲ ਰਚਾਈ ਫਿਰਦਾ। ਸਬਰ ਜੇ ਆ ਗਿਆ ਤੇ ਸਾਈਕਲ ਵੀ ਕਾਰ, ਇੱਕੋ ਵਹੁਟੀ ਚੰਗੀ ਸੱਚਾ ਮਿਲੇ ਜੇ ਪਿਆਰ। ਬਣ ਬੰਦਿਆ ਸਹੇਲੇ ਦਾ ਸਹੇਲਾ ਵੇ ਜੱਗ ਚਾਰ ਦਿਨਾਂ ਦਾ। ਸਾਵਾਂ ਵਾਲੀ ਮਹਿਕ ਨਿਤ ਉੜੀ ਜਾਂਦੀ ਆ, ਜ਼ਿੰਦਗੀ ਤਾਂ ਦਿਨੋਂ ਦਿਨ ਤੁਰੀ ਜਾਂਦੀ ਆ। ਸਾਂਭ ਸਾਂਭ ਸਕਦਾ ਸਾਂਭ ਲੈ ਵੇਲਾ ਓਏ ਜੱਗ ਚਾਰ ਦਿਨਾਂ ਦਾ। ਮਾਧੋ ਝੰਡੇ ਰਾਣਿਆ ਪੁਰਾਣੀ ਜਿੰਦ ਚੰਦਰੀ। ਚੁਰਾਸੀ ਲੱਖ ਜੂਨ ਤੋਂ ਬਾਅਦ ਸਰਵ ਵਿਆਪਕ ਜੂਨ ਹੈ। ਇਹ ਨਾ ਕਦੇ ਸੋਚ ਲਓ ਫੇਰ ਬੰਦੇ ਬਣ ਕੇ ਆ ਜਾਂਗੇ। ਜਿੰਨਾ ਮਜ਼ਾ ਲੈ ਸਕਦੇ ਹੋ ਲੈ ਲਓ ਜੀਵਨ ਦਾ। ਸਾਡੇ ਤਾਂ ਉਸਤਾਦ ਕਹਿੰਦੇ ਨੇ, ਖਾ ਗਿਆ ਸੋ ਰੰਗ ਲੈ ਲਾ ਗਿਆ, ਜੋੜ ਗਿਆ ਸੋ ਰੋੜ ਗਿਆ।
ਮਾਧੋ ਝੰਡੇ ਰਾਣਿਆ ਪੁਰਾਣੀ ਜਿੰਦ ਚੰਦਰੀ, ਕਰਮਾਂ ਨਾ ਵੇਖੀ ਫਿਰ ਆਉਣੀ ਜਿੰਦ ਚੰਦਰੀ। ਕਾਹਦਾ ਮਾਇਆ ਵਾਲਾ ਕਰਨਾ ਝਮੇਲਾ ਓਏ, ਜੱਗ ਚਾਰ ਦਿਨਾਂ ਦਾ। ਚਲੋ, ਬਹੁਤ ਮੈਂ ਤਾਂ ਰੋਕ ਨਹੀਂ ਹੁੰਦਾ ਵੈਸੇ, ਜੇ ਸ਼ੁਰੂ ਹੋ ਜਾਵਾਂ, ਆਇਆ ਪਹਿਲੀ ਵਾਰ ਆ। ਸਾਰਿਆਂ ਨੂੰ ਇਹ ਦੁਆਵਾਂ। ਇਹ ਮੇਰੇ ਅੰਦਰੂਨੀ ਰੂਹਾਨੀ ਅਹ, ਅੰਦਰ।